ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ। ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਮੇਰੇ ਭਰਾ ਰਾਜੀ ਹੋਣਗੇ। ਜਿਹੜੇ ਭਰਾ ਚੈਨਲ ਤੇ ਨਵੇਂ ਜੁੜੇ, ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿੱਤਰੋ, ਅੱਜ ਹੋਣ ਵਾਲੇ ਕਬੱਡੀ ਦੇ ਤਗੜੇ ਟੂਰਨਾਮੈਂਟਾਂ ਬਾਰੇ ਕਰਾਂਗੇ ਗੱਲ ਮਿੱਤਰੋ। ਅੱਜ ਹਰਿਆਣੇ ਵਾਲੇ ਸ਼ੀਲੂ ਤੇ ਉੱਧਰ ਕਹਿੰਦੇ ਅੰਬੇ ਹੋਰਾਂ ਦੀ ਚੋਟੀ ਟੱਕਰ ਹੋਊ ਮਿੱਤਰੋ। ਅੱਜ ਦੋਨੇ ਟੀਮਾਂ ਹੀ ਐਨ ਕਹਿੰਦੇ ਸਿਰੇ ਦੀਆਂ ਬਣੀਆਂ ਨੇ। ਦੇਵਾਂਗੇ ਅਪਡੇਟ, ਵੀਡੀਓ ਐਂਡ ਤੱਕ ਜਰੂਰ ਦੇਖਿਓ। ਆਪਣੀ ਅਪਡੇਟ ਕਿਵੇਂ ਦੀ ਲੱਗਦੀ ਹੈ ਕਮੈਂਟ ਬਾਕਸਾਂ ਦੇ ਵਿੱਚ ਜਰੂਰ ਦੱਸਿਆ ਕਰੋ। ਤੇ ਜਿਹੜੇ ਭਰਾ ਚੈਨਲ ਨੂੰ ਸਪੋਰਟ ਕਰ ਰਹੇ ਨੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਨੇ, ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਆ ਜੀ। ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤਾਂ ਚੈਨਲ ਨਾਲ ਜੁੜੇ ਰਹੋ। ਆਪਾਂ ਇਹ ਚੈਨਲ ਤੇ ਕਬੱਡੀ ਦੇ ਰਿਲੇਟਡ ਅਪਡੇਟ ਪਾਉਣੀ ਰਹਿੰਦੇ ਹੈਗੇ। ਆਪਾਂ ਅਪਡੇਟ ਜਿੰਨੀ ਹੁੰਦੀ ਆ ਪਤਾ ਕਰਕੇ ਸਾਰੀ ਪਾਉਣੇ ਆ, ਤਾਂ ਕਮੈਂਟ ਬਾਕਸਾਂ ਦੇ ਵਿੱਚ ਵੀ ਆਪਣਾ ਸੁਝਾਅ ਜ਼ਰੂਰ ਦਿਆ ਕਰੋ। ਸਾਰੇ ਭਰਾਵਾਂ ਤੋਂ ਬਹੁਤ ਆਸਾਂ ਨੇ, ਸਾਰੇ ਭਰਾ ਬਹੁਤ ਸਪੋਰਟ ਕਰ ਰਹੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਅੱਜ ਹੋਣ ਵਾਲੇ ਮਿੱਤਰੋ ਕਬੱਡੀ ਦੇ ਤਕੜੇ ਟੂਰਨਾਮੈਂਟਾਂ ਬਾਰੇ ਆਪਾਂ ਕਰਦੇ ਹਾਂ ਗੱਲ। ਪਹਿਲਾ ਕਬੱਡੀ ਕੱਪ ਆ ਜੋ ਮਿੱਤਰੋ kokri hera ਜ਼ਿਲ੍ਹਾ ਮੋਗਾ ਦੇ ਵਿੱਚ ਹੋਣ ਜਾ ਰਿਹਾ ਮਿੱਤਰੋ। ਪੂਰੇ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ। ਪੈਂਹਠ ਕਿਲੋ ਦੇ ਮੈਚ ਆ ਮਿੱਤਰੋ। ਪਹਿਲਾ ਇਨਾਮ ਜਿੱਥੇ ਇੱਕੀ ਹਜ਼ਾਰ ਹੋਵੇਗਾ ਤੇ ਦੂਸਰਾ ਇਨਾਮ ਜਿੱਥੇ ਪੰਦਰਾਂ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਦੇ ਲਈ ਮਿੱਤਰੋ ਇਕਵੰਜਾ ਇਕਵੰਜਾ ਸੌ ਦੀ ਨਗਦ ਰਾਸ਼ੀ ਦੇ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ ਲੜਕੀਆਂ ਦਾ ਖਿਡਾਰਨਾਂ ਦਾ ਸ਼ੋਅ ਮੈਚ ਹੋਵੇਗਾ ਮਿੱਤਰੋ। ਪਹਿਲਾ ਇਨਾਮ ਜਿੱਥੇ ਇੱਕੀ ਹਜ਼ਾਰ ਹੋਵੇਗਾ ਤੇ ਦੂਸਰਾ ਇਨਾਮ ਜਿੱਥੇ ਪੰਦਰਾਂ ਹਜ਼ਾਰ ਆ। ਬੈਸਟ ਖਿਡਾਰਨਾਂ ਦੇ ਲਈ ਇਕੱਤੀ ਇਕੱਤੀ ਸੌ ਦੀ ਨਗਦ ਰਾਸ਼ੀ ਹੋਵੇਗੀ। ਨਾਲ ਹੀ ਮਿੱਤਰੋ ਓਪਨ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ। ਇਕਹੱਤਰ ਹਜ਼ਾਰ ਪਹਿਲਾ ਇਨਾਮ ਹੋਊਗਾ ਤੇ ਇਕਵੰਜਾ ਹਜ਼ਾਰ ਦੂਸਰਾ ਇਨਾਮ ਹੋਊਗਾ। ਬੈਸਟ ਰੇਡਰ ਤੇ ਜਾਫੀ ਦੇ ਲਈ ਮਿੱਤਰੋ ਫਰਿੱਜ ਦਿੱਤੇ ਜਾਣਗੇ। ਅੱਜ ਦੇ ਦਿਨ ਦਾ ਵਧੀਆ ਕਬੱਡੀ ਕੱਪ ਆ। ਸਾਰੇ ਨਵੇਂ ਪਲੇਅਰਾਂ ਨੂੰ ਉਰੇ ਵੀ ਮੌਕਾ ਮਿਲੂਗਾ। ਬਹੁਤ ਸਿਰੇ ਸਿਰੇ ਦੀਆਂ ਟੀਮਾਂ ਬਣੀਆਂ ਨੇ ਮਿੱਤਰੋ ਉਰੇ। ਸਾਰੇ ਆਉਣ ਵਾਲੇ ਕਬੱਡੀ ਦੇ ਜੋ ਨਵੇਂ ਪਲੇਅਰ ਨੇ ਉਰੇ ਖੇਡਣਗੇ ਮਿੱਤਰੋ। ਲਾਈਵ ਇਸ ਦਾ ਚੱਲੇਗਾ ਪੰਜਾਬ ਲਾਈਵ ਵਨ ਡੋਟ ਕਾਮ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਆ, ਉਸ 'ਤੇ ਤੁਸੀਂ ਲਾਈਵ ਦਾ ਆਨੰਦ ਮਾਣ ਸਕਦੇ ਹੋ। ਵਧੀਆ ਖਿਡਾਰੀ ਪਹੁੰਚਣਗੇ। ਅਗਲਾ ਕਬੱਡੀ ਕੱਪ ਆ ਮਿੱਤਰੋ ਮਹੇੜੂ ਦੇ ਵਿੱਚ, ਜਿਹੜਾ ਕਪੂਰਥਲਾ ਦੇ ਵਿੱਚ ਵਾਲੀਬਾਲ ਦੇ ਟੂਰਨਾਮੈਂਟ ਆਉਣਗੇ ਤੇ ਅੱਜ ਉਰੇ ਪਿੰਡ ਪੱਧਰ ਦੀਆਂ ਚਾਰ ਸੱਦੀਆਂ ਹੋਈਆਂ ਟੀਮਾਂ ਦੇ ਮੈਚ ਹੋਣਗੇ। ਮਹੇੜੂ ਦੀ ਟੀਮ ਖੇਡੂ, ਤਲਵੰਡੀ, ਸਰਹਾਲੀ ਦੀ ਤੇ ਮਹਿਲਪੁਰ ਸ਼ਹੀਦਾਂ ਦੀ ਮਿੱਤਰੋ ਟੀਮਾਂ ਖੇਡਣਗੀਆਂ। ਪਹਿਲਾ ਇਨਾਮ ਜਿੱਥੇ ਇੱਕੀ ਹਜ਼ਾਰ ਹੋਵੇਗਾ ਤੇ ਦੂਸਰਾ ਇਨਾਮ ਜਿੱਥੇ ਅਠਾਰਾਂ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਦੇ ਲਈ ਇਕੱਤੀ ਇਕੱਤੀ ਸੌ ਦੀ ਰਾਸ਼ੀ ਹੋਵੇਗੀ। ਕਬੱਡੀ ਪਚਵੰਜਾ ਕਿਲੋ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਇਕਵੰਜਾ ਸੌ ਹੋਊਗਾ ਤੇ ਦੂਸਰਾ ਇਨਾਮ ਜਿੱਥੇ ਇਕਤਾਲੀ ਸੌ ਹੋਊਗਾ। ਪਹਿਲੀਆਂ ਬਾਰਾਂ ਟੀਮਾਂ ਇੰਟਰ ਹੋਣਗੀਆਂ ਮਿੱਤਰੋ। ਨਾਲ ਹੀ ਕਬੱਡੀ ਪੈਂਤੀ ਕਿਲੋ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਇਕੱਤੀ ਸੌ ਹੋਵੇਗਾ ਤੇ ਦੂਸਰਾ ਇਨਾਮ ਜਿੱਥੇ ਇੱਕੀ ਸੌ ਆ। ਬੈਸਟਾਂ ਦੇ ਲਈ ਸਰਪ੍ਰਾਈਜ਼ ਹੋਣਗੇ। ਤੇ ਨਾਲ ਹੀ ਮਿੱਤਰੋ ਬਾਈ ਫਰਵਰੀ ਨੂੰ ਛੇ ਇੰਟਰਨੈਸ਼ਨਲ ਕਲੱਬਾਂ ਦੇ ਮੈਚ ਹੋਣਗੇ। ਲੱਖ ਪਹਿਲਾ ਇਨਾਮ ਹੋਵੇਗਾ ਤੇ ਪਝੱਤਰ ਹਜ਼ਾਰ ਦੂਸਰਾ ਇਨਾਮ ਹੋਵੇਗਾ। ਬੈਸਟ ਰੇਡਰ ਤੇ ਜਾਫੀ ਦੇ ਲਈ ਇਕੱਤੀ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਹੋਵੇਗੀ ਮਿੱਤਰੋ। ਬਾਈ ਫਰਵਰੀ ਨੂੰ ਛੇ ਕਲੱਬਾਂ ਦੇ ਮੈਚ ਹੋਣਗੇ। ਬਹੁਤ ਸਿਰੇ ਦੀਆਂ ਟੀਮਾਂ ਦੇ ਮੈਚ ਹੋਣਗੇ। ਬਹੁਤ ਸਿਰੇ ਸਿਰੇ ਦੇ ਪਲੇਅਰ ਮਿੱਤਰੋ ਦੇ ਖੇਡਣਗੇ। ਇਹਨਾਂ ਦੀ ਅਪਡੇਟ ਆਪਾਂ ਕੱਲ੍ਹ ਨੂੰ ਤੁਹਾਡੇ ਤੱਕ ਕਰਾਂਗੇ ਸਾਂਝੀ। ਤੇ ਨਾਲ ਹੀ ਅੱਜ ਮਿੱਤਰੋ ਅਗਲਾ ਕਬੱਡੀ ਕੱਪ ਆ ਰਹੀਮਪੁਰ ਜ਼ਿਲ੍ਹਾ ਜਲੰਧਰ ਵਿਖੇ ਹੋਣ ਜਾ ਰਿਹਾ ਹੈ। ਪਹਿਲਾ ਇਨਾਮ ਲੱਖ ਅਤੇ ਦੂਸਰਾ ਇਨਾਮ ਪਝੱਤਰ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਦੇ ਲਈ ਮਿੱਤਰੋ ਇੱਕ ਇੱਕ ਲੱਖ ਦੀ ਰਾਸ਼ੀ ਹੋਊਗੀ। ਉਰੇ ਵੀ ਮਿੱਤਰੋ ਚਾਰ ਕਲੱਬਾਂ ਦੇ ਮੈਚ ਹੋਣਗੇ। ਬਹੁਤ ਸਿਰੇ ਦੇ ਪਲੇਅਰ ਉਰੇ ਵੀ ਪਹੁੰਚਣਗੇ। ਵਧੀਆ ਟੀਮਾਂ ਬਣੀਆਂ ਨੇ, ਵਧੀਆ ਪਲੇਅਰ ਖੇਡਣਗੇ ਉਰੇ ਵੀ ਮਿੱਤਰੋ। ਲਾਈਵ ਇਸ ਦਾ ਤੁਸੀਂ ਕਬੱਡੀ ਜੰਕਸ਼ਨ ਜੋ YouTube ਦਾ ਅਫੀਸ਼ੀਅਲ ਚੈਨਲ ਹੈ, ਉਸ 'ਤੇ ਤੁਸੀਂ ਲਾਈਵ ਦਾ ਆਨੰਦ ਮਾਣ ਸਕਦੇ ਹੋ, ਲਾਈਵ ਸਾਰੇ ਜੁੜ ਸਕਦੇ ਹੋ। ਵਧੀਆ ਪਲੇਅਰ ਉਰੇ ਵੀ ਖੇਡਣਗੇ। ਤੇ ਨਾਲ ਹੀ ਮਿੱਤਰੋ ਕੋਠੇ ਰਾਹਲਾਂ ਜਗਰਾਉਂ ਦੇ ਵਿਖੇ ਮਿੱਤਰੋ ਅੱਜ ਕਬੱਡੀ ਕੱਪ ਹੋਣ ਜਾ ਰਿਹਾ, ਜਿੱਥੇ ਕਬੱਡੀ ਓਪਨ ਦਾ ਇੱਕ ਖਿਡਾਰੀ ਬਾਹਰੋਂ ਹੋਊਗਾ। ਇਕਹੱਤਰ ਹਜ਼ਾਰ ਜਿੱਥੇ ਮਿੱਤਰੋ ਪਹਿਲਾ ਇਨਾਮ ਹੋਊਗਾ ਤੇ ਇਕਵੰਜਾ ਹਜ਼ਾਰ ਜਿੱਥੇ ਦੂਸਰਾ ਇਨਾਮ ਹੋਊਗਾ। ਬੈਸਟ ਰੇਡਰ ਤੇ ਜਾਫੀ ਦੇ ਲਈ ਸਰਪ੍ਰਾਈਜ਼ ਹੋਣਗੇ। ਨਾਲ ਹੀ ਪੈਂਹਠ ਕਿਲੋ ਦਾ ਇੱਕ ਪਲੇਅਰ ਬਾਹਰੋਂ ਹੋਊਗਾ, ਪੰਦਰਾਂ ਹਜ਼ਾਰ ਜਿੱਥੇ ਪਹਿਲਾ ਇਨਾਮ ਹੋਊਗਾ ਤੇ ਗਿਆਰਾਂ ਹਜ਼ਾਰ ਜਿੱਥੇ ਦੂਸਰਾ ਇਨਾਮ ਹੋਊਗਾ। ਬੈਸਟ ਰੇਡਰ ਤੇ ਜਾਫੀ ਦੇ ਲਈ ਇਕਵੰਜਾ ਇਕਵੰਜਾ ਸੌ ਦੀ ਨਗਦ ਰਾਸ਼ੀ ਦੇ ਨਾਲ ਮਾਨ ਸਨਮਾਨ ਹੋਣਗੇ। ਓਪਨ ਦਾ ਅੱਜ ਦੇ ਦਿਨ ਦਾ ਵਧੀਆ ਕਬੱਡੀ ਕੱਪ ਹੋਊਗਾ, ਉਰੇ ਵੀ ਪਲੇਅਰ ਵਧੀਆ ਪਹੁੰਚਣਗੇ। ਪੰਜਾਬ ਲਾਈਵ ਵਨ ਡਾਟ ਕਾਮ 'ਤੇ ਤੁਸੀਂ ਲਾਈਵ ਦਾ ਆਨੰਦ ਮਾਣ ਸਕਦੇ ਹੋ। ਤੇ ਮਿੱਤਰੋ ਅਗਲੇ ਕਬੱਡੀ ਕੱਪ ਦੀ ਗੱਲ ਕਰ, ਅਮਲੋਹ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਮਿੱਤਰੋ ਕਬੱਡੀ ਆਲ ਓਪਨ ਦੇ ਸੱਦੇ ਪੱਤਰ ਦੇ ਅੱਠ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਡੇਢ ਲੱਖ ਅਤੇ ਦੂਸਰਾ ਇਨਾਮ ਲੱਖ ਆ। ਬੈਸਟ ਰੇਡਰ ਦੇ ਜਾਫੀ ਦੇ ਲਈ ਮਿੱਤਰੋ ਕਹਿੰਦੇ ਬ੍ਰੈਂਡ ਨਿਊ ਸਵਿਫਟ ਕਾਰਾਂ ਦਿੱਤੀਆਂ ਜਾਣਗੀਆਂ। ਅੱਜ ਦੇ ਦਿਨ ਦਾ ਐਨ ਕਹਿੰਦੇ ਟੌਪ ਦਾ ਕਬੱਡੀ ਕੱਪ ਹੋਊਗਾ। ਲਾਈਵ ਤੁਸੀਂ ਇਸ ਦਾ ਡਬਲਯੂ ਡਬਲਯੂ ਇੱਕ ਦੋ ਤਿੰਨ ਲਾਈਵ ਡੋਟ ਇਨ 'ਤੇ ਮਾਣ ਸਕਦੇ ਹੋ। ਅੱਠ ਕਲੱਬਾਂ ਮਿੱਤਰੋ ਭਰਾਵਾਂ ਵੱਲੋਂ ਬਣਾਈਆਂ ਗਈਆਂ ਨੇ। ਪਲੇਅਰ ਮਿੱਤਰੋ ਸਾਰੇ ਹੀ ਪਹੁੰਚਣਗੇ। ਦੁੱਲਾ ਬੱਗੇ ਪਿੰਡ ਵਾਲਾ ਦੇ ਨਾਲ ਹੀ ਸੁਲਤਾਨ ਸ਼ਮਸ਼ਪੁਰੀਆ ਵੀ ਖੇਡੂਗਾ ਉਰੇ, ਅੰਬਾ ਸੁਰ ਸਿੰਘ ਵਾਲਾ ਮਿੱਤਰੋ, ਸਾਰੇ ਟੌਪ ਟੌਪ ਦੇ ਪਲੇਅਰ ਖੇਡਣਗੇ ਮਿੱਤਰੋ ਉਰੇ। ਹਰਿਆਣੇ ਦੀ ਟੀਮ ਮਿੱਤਰੋ ਅਲੱਗ ਤੋਂ ਬਣੀ ਹੈ, ਜੋ ਪਹਿਲਾਂ ਤੋਂ ਹੀ ਤਕੜੀ ਬਣਾਈ ਹੈ, ਪਰ ਉਹਨਾਂ ਦੀ ਟੱਕਰ ਦੇ ਲਈ ਭਰਾਵਾਂ ਨੇ ਹੋਰ ਵੀ ਟੀਮਾਂ ਇੱਕ ਵਧੀਆ ਸਪੌਂਸ ਕੀਤੀ ਹੈ। ਉਹਦੀ ਜਾਣਕਾਰੀ ਭਰਾਵਾਂ ਨੇ ਆਪਾਂ ਤੁਹਾਡੇ ਤੱਕ ਨੌ ਦਸ ਵਜੇ ਤੱਕ ਕਮੈਂਟ ਬਾਕਸਾਂ ਦੇ ਵਿੱਚ ਪਿੰਨ ਕਰ ਦੇਵਾਂਗੇ ਟੀਮਾਂ ਦੀ ਜਾਣਕਾਰੀ, ਕਿਹੜੇ ਕਿਹੜੇ ਪਲੇਅਰ ਖੇਡਣਗੇ। ਤੇ ਨਾਲ ਹੀ ਮਿੱਤਰੋ ਉਰੇ ਹਰਿਆਣਾ ਦੀ ਟੀਮ ਦੇ ਵਿੱਚ ਸ਼ੀਲੂ ਬਾਹੂ ਅਕਬਰਪੁਰ ਖੇਡੂਗਾ, ਮਨੀਸ਼ ਬਾਹੂ ਅਕਬਰਪੁਰ, ਨਾਲ ਹੀ ਅਮਨ ਦਿਉਰਾ ਖੇਡੂ, ਰਵੀ ਦਿਉਰਾ, ਰਵੀ ਕੈਲਰਮ ਤੇ ਨਾਲ ਹੀ ਮਿੱਤਰੋ ਬਰੂਈਆ ਸੀਸਰ ਵਾਲਾ ਤੇ ਭੂਰੀ ਛੰਨਾ ਵਾਲਾ ਵੀ ਖੇਡੂ ਮਿੱਤਰੋ। ਹਰਿਆਣੇ ਦੀ ਟੀਮ ਦੇ ਵਿੱਚ ਭੂਰੀ ਛੰਨਾ ਵਾਲਾ ਮਿੱਤਰੋ ਪੰਜਾਹ ਪਰਸੈਂਟ ਚਾਂਸ ਹੈ ਤੇ ਨਾਲ ਹੀ ਬਿੰਦੂ ਹਰਿਆਣੇ ਵਾਲਾ ਖੇਡੂ ਮਿੱਤਰੋ। ਹਰਿਆਣੇ ਦੀ ਟੀਮ ਅਲੱਗ ਤੋਂ ਬਣੀ ਹੈ ਤੇ ਬਾਕੀ ਪਲੇਅਰ ਮਿੱਤਰੋ ਪੰਜਾਬ ਦੇ ਖੇਡਣਗੇ। ਉਹਨਾਂ ਦੇ ਜਿਹੜੀਆਂ ਵੀ ਟੀਮਾਂ ਬਣੀਆਂ ਆਪਾਂ ਤੁਹਾਨੂੰ ਕਮੈਂਟ ਬਾਕਸਾਂ ਦੇ ਵਿੱਚ ਪਿੰਨ ਕਰ ਦੇਵਾਂਗੇ। ਹਾਲੇ ਭਰਾਵਾਂ ਨੇ ਅਪਡੇਟ ਨਹੀਂ ਦਿੱਤੀ ਕਿਉਂ ਟੂਰਨਾਮੈਂਟ ਹੁੰਦਾ ਸਾਰੇ ਬਾਕੀ ਦੇਖ ਹੀ ਰਹੇ ਹੋ ਤੁਸੀਂ ਕਬੱਡੀ ਦੀ ਕਿਹੋ ਜਿਹੀ ਹਾਲਤ ਦੇ ਵਿੱਚੋਂ ਗੁਜ਼ਰ ਰਹੀ ਹੈ। ਇਸ ਕਰਕੇ ਆਪਾਂ ਸਵੇਰ ਤੱਕ ਕਮੈਂਟ ਬਾਕਸਾਂ ਦੇ ਵਿੱਚ ਜ਼ਰੂਰ ਪਿੰਨ ਕਰਾਂਗੇ ਕਿਹੜੀਆਂ ਕਿਹੜੀਆਂ ਕਲੱਬਾਂ ਖੇਡਣਗੀਆਂ, ਕਿਹੜੇ ਕਿਹੜੇ ਪਲੇਅਰ ਖੇਡਣਗੇ। ਨਾਲ ਹੀ ਮਿੱਤਰੋ ਕਮੈਂਟ ਬਾਕਸਾਂ ਦੇ ਵਿੱਚ ਵੀ ਆਪਣਾ ਸੁਝਾਅ ਜ਼ਰੂਰ ਦਿਆ ਕਰੋ, ਹੱਲਾਸ਼ੇਰੀ ਜ਼ਰੂਰ ਦਿਆ ਕਰੋ। ਤੁਹਾਡੇ ਪਿਆਰ ਦੀ ਸਦਕਾ ਹੀ ਆਪਾਂ ਅਪਡੇਟ ਪਾਉਣੇ ਰਹਿੰਦੇ ਹਾਂ। ਤੇ ਨਾਲ ਹੀ ਮਿੱਤਰੋ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਬੱਡੀ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਕੋਈ ਪਲੇਅਰ ਕੋਈ ਟੀਮ ਬਾਰੇ ਬੋਲਦੇ ਕੁਛ ਗਲਤੀ ਨਾਲ ਬੋਲਿਆ ਗਿਆ ਹੋਵੇ ਤਾਂ ਸਾਰੇ ਭਰਾਵਾਂ ਤੋਂ ਦਿਲੋਂ ਮਾਫੀ ਚਾਹੁੰਦੇ ਹਾਂ ਜੀ, ਆਪਣਾ ਛੋਟਾ ਭਰਾ ਸਮਝ ਕੇ ਮਾਫ ਕਰਨਾ। ਕੱਲ੍ਹ ਨੂੰ ਮਿਲਾਂਗੇ ਜੀ ਕਬੱਡੀ ਦੀ ਇੱਕ ਤਕੜੀ ਨਵੀਂ ਅਪਡੇਟ ਦੇ ਨਾਲ। ਚੈਨਲ ਦੇ ਨਾਲ ਜੁੜੇ ਰਹੋ। ਨਾਲ ਹੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵਾਹਿਗੁਰੂ ਪਰਮਾਤਮਾ ਅੱਗੇ ਇਹਨਾਂ ਕਬੱਡੀ ਦੇ ਖਿਡਾਰੀਆਂ ਦੇ ਲਈ ਅਰਦਾਸ ਜ਼ਰੂਰ ਕਰਿਆ ਕਰੋ, ਤਾਂ ਜੋ ਕਿਸੇ ਭਰਾ ਦੇ ਕੋਈ ਸੱਟ ਨਾ ਲੱਗੇ। ਵਾਹਿਗੁਰੂ ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਮਿਲਾਂਗੇ ਜੀ ਕੱਲ੍ਹ ਨੂੰ ਇੱਕ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਦਿਓ ਜੀ ਆਗਿਆ, ਧੰਨਵਾਦ।